ਸੋ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ 'ਚ ਪ੍ਰਵਾਸੀਆਂ ਵੱਲੋਂ ਕਿੰਨਾ ਜ਼ਿਆਦਾ ਗੰਦ ਪਾਇਆ ਜਾ ਰਿਹਾ ਹੈ। ਕਦੇ ਉਹ ਕਿਸੇ ਦੀ ਧੀ ਭੈਣ ਨੂੰ ਛੇੜ ਦਿੰਦੇ ਨੇ, ਤੇ ਆ ਪਿੱਛੇ ਹੁਸ਼ਿਆਰਪੁਰ 'ਚ ਇੱਕ ਬੱਚੇ ਦਾ ਬਲਾਤਕਾਰ ਕਰਕੇ ਉਹਦਾ ਕਤਲ ਕਰ ਦਿੱਤਾ ਪ੍ਰਵਾਸੀ ਨੇ। ਤੇ ਉੱਥੇ ਹੀ ਆਪਣੇ ਪੰਜਾਬ 'ਚ ਹੁਣ ਮੁਹਿੰਮ ਛਿੜੀ ਹੋਈ ਹੈ ਵੀ ਭਈਏ ਭਜਾਓ, ਪੰਜਾਬ ਬਚਾਓ। ਤੇ ਉਹ ਜਿਹੜੀ ਆਪਣੀ ਮੁਹਿੰਮ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਲੋਕ ਵੱਖ-ਵੱਖ ਤਰ੍ਹਾਂ ਦੀਆਂ ਦਲੀਲਾਂ ਜਿਹੜੀਆਂ ਉਹ ਦੇ ਰਹੇ ਨੇ, ਵੱਖ-ਵੱਖ ਤਰ੍ਹਾਂ ਦੇ ਬਿਆਨ ਦੇ ਰਹੇ ਨੇ। ਉੱਥੇ ਜਿਹੜੇ ਕੁਝ ਕਾਮਰੇਡ ਲੋਕ ਨੇ ਜਾਂ ਕੁਝ ਅਫਸਰ ਨੇ, ਉਹ ਵੀ ਆਪਣੀਆਂ ਦਲੀਲਾਂ ਦੇ ਰਹੇ ਨੇ ਜਿਨ੍ਹਾਂ ਦੀ ਕੋਈ ਤੁਕ ਨਹੀਂ ਬਣਦੀ। ਜਿਹੜੇ ਕਿ ਕਾਮਰੇਡ ਕਦੇ ਸਿੱਖਾਂ ਖਿਲਾਫ ਦਲੀਲਾਂ ਦਿੰਦੇ ਨੇ, ਬਿਆਨ ਦਿੰਦੇ ਨੇ, ਤੇ ਪਹਿਲਾਂ ਉਹ ਦੀਪ ਸਿੱਧੂ ਖਿਲਾਫ ਵੀ ਬਿਆਨ ਦਈ ਗਏ ਵੀ ਇਹ ਮਾੜਾ ਹੈ, ਤੇ ਉਹਨੂੰ ਧਰਨੇ ਚੋਂ ਭਜਾਉਣ ਦੀਆਂ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ। ਜਿਵੇਂ ਕੁਝ ਕਿਸਾਨ ਜਥੇਬੰਦੀਆਂ ਦੇ ਬੰਦੇ ਨੇ, ਜਿਵੇਂ ਇੱਕ ਉਗਰਾਹਾਂ, ਇੱਕ ਰਾਜੇਵਾਲ ਜਾਂ ਇੱਕ ਉਹ ਦੀਪ ਸਿੰਘ ਵਾਲਾ ਕ੍ਰਾਂਤੀਕਾਰੀ ਯੂਨੀਅਨ ਹੈ ਮੈਨੂੰ ਲੱਗਦਾ ਉਹਦੀ। ਤਾਂ ਇਹ ਜਿਹੜੇ ਕਾਮਰੇਡ ਨੇ, ਇਹ ਹਰ ਵਾਰੀ ਐਵੇਂ ਹੀ ਕਰਦੇ ਨੇ। ਤਾਂ ਹੁਣ ਇਹ ਕਹਿ ਰਹੇ ਨੇ ਕਿ ਪੰਜਾਬ ਸਾਰਿਆਂ ਦਾ ਸਾਂਝਾ ਦੇਸ਼ ਹੈ ਆਪਣਾ, ਇਹ 'ਚ ਕਿਸੇ ਨੂੰ ਵੀ ਆਉਣ ਦਾ ਹੱਕ ਹੈ ਤੇ ਕੋਈ ਵੀ ਆ ਕੇ ਰਹਿ ਸਕਦਾ ਹੈ ਤੇ ਕੋਈ ਵੀ ਜਾ ਸਕਦਾ ਹੈ, ਆਪਾਂ ਕਿਸੇ ਨੂੰ ਰੋਕ ਟੋਕ ਨਹੀਂ ਸਕਦੇ। ਤਾਂ ਜੇ ਆਪਾਂ ਗੱਲ ਕਰੀਏ, ਦੁਨੀਆ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਜਗ੍ਹਾਵਾਂ ਨੇ ਜਾਂ ਆਪਣੇ ਦੇਸ਼ 'ਚ ਵੀ, ਜਿੱਥੇ ਇਕੱਲੇ ਉੱਥੇ ਦੇ ਲੋਕ ਹੀ ਜਾ ਸਕਦੇ ਨੇ ਜਾਂ ਧਰਮ ਦੇ। ਜਿਵੇਂ ਮੈਂ ਕੁਝ ਇਹ 'ਚ ਉਦਾਹਰਨਾਂ ਦਊਂਗਾ। ਜਿਵੇਂ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਮੱਕੇ ਮਦੀਨੇ ਦੀ, ਜਿਹੜਾ ਮੱਕਾ ਹੈ ਉਹ ਮੁਸਲਮਾਨਾਂ ਦੀ ਜਗ੍ਹਾ ਹੈ। ਉੱਥੇ ਮੁਸਲਮਾਨਾਂ ਤੋਂ ਬਿਨਾਂ ਕੋਈ ਵੀ ਨਹੀਂ ਜਾ ਸਕਦਾ, ਕਿਉਂਕਿ ਉਹ ਮੁਸਲਮਾਨਾਂ ਦੀ ਮਰਜ਼ੀ ਹੈ ਵੀ ਉਹ ਕਿਸੇ ਨੂੰ ਉੱਥੇ ਹੋਰ ਨੂੰ ਆਉਣਾ ਅਲਾਓ ਕਰਨ ਜਾਂ ਨਾ ਕਰਨ। ਇਸ ਕਰਕੇ ਜੇ ਕੋਈ ਉੱਥੇ ਬਿਨਾਂ ਉਹ ਤੋਂ ਜਾਂਦਾ, ਉਹਨੂੰ ਉਹ ਸਜ਼ਾ ਵੀ ਦਿੰਦੇ ਨੇ ਤੇ ਫਾਈਨ ਵੀ ਲਾਉਂਦੇ ਨੇ। ਇਸ ਕਰਕੇ ਮੁਸਲਮਾਨਾਂ ਤੋਂ ਬਿਨਾਂ ਉੱਥੇ ਕੋਈ ਵੀ ਐਂਟਰ ਨਹੀਂ ਕਰ ਸਕਦਾ ਤੇ ਜਾ ਨਹੀਂ ਸਕਦਾ। ਐਵੇਂ ਇੱਕ ਸਿਟੀ ਹੈ ਆਪਣੇ ਕਿਸੇ ਦੇਸ਼ 'ਚ ਜਿਹਦਾ ਨਾਮ ਹੈ ਵਟੀਕਨ ਸਿਟੀ। ਉੱਥੇ ਲੋਕ ਘੁੰਮਣ ਲਈ ਤਾਂ ਜਾਂਦੇ ਨੇ, ਪਰ ਉੱਥੇ ਇੱਕ ਚਰਚ ਬਣੀ ਹੋਈ ਹੈ, ਉਹ 'ਚ ਇਕੱਲੇ ਜਿਹੜਾ ਕ੍ਰਿਸਚਨਾਂ ਨੂੰ ਇਹ ਜਾਣ ਦਾ ਹੱਕ ਹੈ। ਉੱਥੇ ਜਿਹੜੇ ਘੁੰਮਣ ਲੋਕ ਜਾਂਦੇ ਨੇ, ਉਹ ਲੋਕ ਉੱਥੇ ਐਂਟਰ ਨਹੀਂ ਕਰ ਸਕਦੇ। ਉੱਥੇ ਸਿਰਫ ਹੱਕ ਹੈ ਤਾਂ ਕ੍ਰਿਸਚਨਾਂ ਨੂੰ ਜਾਣ ਦਾ ਹੱਕ ਹੈ, ਕਿਉਂਕਿ ਉਹ ਉਹਨਾਂ ਦੀ ਮਰਜ਼ੀ ਹੈ ਵੀ ਕਿਸੇ ਨੂੰ ਜਾਣ ਦੇਣ ਜਾਂ ਨਾ ਜਾਣ ਦੇਣ। ਜਿਵੇਂ ਆਪਣੇ ਵੀ ਆਪਾਂ ਕਹਿ ਸਕਦੇ ਹਾਂ ਦਿੱਲੀ ਲਾਲ ਕਿਲੇ 'ਚ ਉੱਥੇ ਟਿਕਟ ਲੈ ਕੇ ਲੋਕ ਘੁੰਮਣ ਲਈ ਜਾਂਦੇ ਨੇ। ਉੱਥੇ ਜਦੋਂ ਲੋਕ ਘੁੰਮਦੇ ਨੇ, ਉੱਥੇ ਵੀ ਲੋਕਾਂ ਨੂੰ ਜਿਹੜੀ ਘੁੰਮਣ ਫਿਰਨ ਦੀ ਉਹ ਬਾਹਰ ਹੀ ਇਜਾਜ਼ਤ ਹੈ, ਕੋਈ ਅੰਦਰ ਨਹੀਂ ਜਾ ਸਕਦਾ, ਕਿਉਂਕਿ ਉਹ ਜਿਹੜੀ ਬਿਲਡਿੰਗ ਹੈ ਉਹ ਯੂਨੈਸਕੋ ਅਧੀਨ ਹੈ। ਜਿਹੜੀ ਕਿ ਇੱਕ ਕਮੇਟੀ ਹੈ, ਉਹ ਕਹਿੰਦੇ ਨੇ ਵੀ ਇਹ ਇੱਕ ਹੈਰੀਟੇਜ ਇਮਾਰਤ ਹੈ, ਇਹਦੇ ਅੰਦਰ ਅਸੀਂ ਕਿਸੇ ਨੂੰ ਨਹੀਂ ਜਾਣ ਦਿੰਦੇ, ਵੀ ਅਸੀਂ ਇਹਨੂੰ ਸੰਭਾਲਿਆ ਹੋਇਆ। ਉੱਥੇ ਵੀ ਉਹਨਾਂ ਦੀ ਮਰਜ਼ੀ ਚੱਲਦੀ ਹੈ ਕਿਸੇ ਨੂੰ ਜਾਣ ਦੇਣ ਜਾਂ ਨਾ ਜਾਣ ਦੇਣ। ਜੇ ਆਪਾਂ ਊਂ ਆਮ ਤੌਰ ਤੇ ਐਗਜ਼ਾਮਪਲਾਂ ਹੋਰ ਲਈਏ, ਜਿਵੇਂ ਆਪਾਂ ਹਵਾਈ ਜਹਾਜ਼ ਦੀ ਟਿਕਟ ਲੈਂਦੇ ਹਾਂ, ਆਪਾਂ ਕਹੀਏ ਵੀ ਅਸੀਂ ਤਾਂ ਸਾਰੇ ਹਵਾਈ ਜਹਾਜ਼ ਦੀ ਟਿਕਟ ਲਈ ਹੈ, ਉੱਥੇ ਜਿਹੜਾ ਕਾਕਪਿਟ ਹੁੰਦਾ, ਜਿੱਥੇ ਪਾਇਲਟ ਬਹਿ ਕੇ ਜਹਾਜ਼ ਉਡਾਉਂਦੇ ਨੇ, ਉੱਥੇ ਲਿਖਿਆ ਹੁੰਦਾ ਕਿ ਓਨਲੀ ਆਥੋਰਾਈਜ਼ਡ ਅਲਾਉ, ਵੀ ਆਥੋਰਾਈਜ਼ਡ ਪੀਪਲ ਨੇ ਜਿਹੜੇ ਉਹੀ ਉੱਥੇ ਜਾ ਸਕਦੇ ਨੇ। ਜਿਵੇਂ ਆਪਾਂ ਕਹਿੰਦੇ ਆ ਵੀ ਪਾਇਲਟ ਇਕੱਲੇ ਜਾ ਸਕਦੇ ਨੇ, ਵੀ ਹੋਰ ਕਿਸੇ ਨੂੰ ਜਾਣ ਦੀ ਉੱਥੇ ਅਨੁਮਤੀ ਨਹੀਂ ਦਿੱਤੀ ਜਾਂਦੀ। ਤਾਂ ਜੇ ਕੋਈ ਰੌਲਾ ਪਾਊਗਾ ਵੀ ਮੈਂ ਤਾਂ ਸਾਰੇ ਜਹਾਜ਼ ਦੀ ਟਿਕਟ ਲਈ ਹੈ, ਤਾਂ ਅਗਲੇ ਉਹਨੂੰ ਕੱਢ ਕੇ ਬਾਹਰ ਮਾਰਨਗੇ ਤੇ ਜਹਾਜ਼ ਲੈ ਜਾਣਗੇ, ਕਿਉਂਕਿ ਉਹ ਉਹਨਾਂ ਦੀ ਮਰਜ਼ੀ ਹੈ ਵੀ ਕਿਸੇ ਨੂੰ ਅਸੀਂ ਉੱਥੇ ਵਾੜਨਾ ਜਾਂ ਨਹੀਂ ਵਾੜਨਾ। ਐਵੇਂ ਜਿਵੇਂ ਬ੍ਰਿਟੇਨ ਦੀ ਰਾਣੀ ਹੈ ਜਿਹੜਾ, ਉਹਦਾ ਮਹਿਲ ਬਣਿਆ ਹੋਇਆ, ਲੋਕ ਉੱਥੇ ਵੀ ਘੁੰਮਣ ਜਾਂਦੇ ਨੇ। ਉਹ ਲੋਕਾਂ ਨੂੰ ਸਿਰਫ ਇੱਕ ਹਿੱਸੇ 'ਚ ਘੁੰਮਣ ਦੀ ਅਨੁਮਤੀ ਦਿੰਦੇ ਨੇ, ਦੂਜੇ ਹਿੱਸੇ 'ਚ ਉਹ ਘੁੰਮਣਾ ਉੱਥੇ ਉਹਨਾਂ ਨੇ ਮਨਾ ਕੀਤਾ ਹੋਇਆ, ਕਿਉਂਕਿ ਉੱਥੇ ਅਗਲਿਆਂ ਦੀ ਮਲਕੀਅਤ ਹੈ, ਅਗਲੇ ਜਾਣ ਦੇਣ ਜਾਂ ਨਾ ਜਾਣ ਦੇਣ। ਜੇ ਆਪਾਂ ਉੱਥੇ ਛੋਟੀ ਜਿਹੀ ਉਦਾਹਰਨ ਲਈਏ ਆਪਣੇ ਆਮ ਘਰਾਂ ਦੀ, ਜਿਵੇਂ ਆਪਣੇ ਘਰਾਂ ਦੀ ਵੀ ਮਰਿਆਦਾ ਹੁੰਦੀ ਹੈ, ਜਿਵੇਂ ਆਪਣੇ ਘਰ 'ਚ ਕੋਈ ਰਿਸ਼ਤੇਦਾਰ ਆਉਂਦਾ ਜਾਂ ਕੋਈ ਵੀ ਆਉਂਦਾ, ਅੱਜ ਕੱਲ੍ਹ ਸਾਰਿਆਂ ਨੇ ਇੱਕ ਆਪਣੇ ਘਰ 'ਚ ਕਮਰਾ ਬਣਾਇਆ ਹੁੰਦਾ ਜਿੱਥੇ ਰਿਸ਼ਤੇਦਾਰਾਂ ਨੂੰ ਬਿਠਾਉਂਦੇ ਨੇ, ਜਿਹਦਾ ਆਪਾਂ ਜਿਹਨੂੰ ਡਰਾਇੰਗ ਰੂਮ ਕਹਿੰਦੇ ਆ। ਤਾਂ ਫਿਰ ਆਪਾਂ ਰਿਸ਼ਤੇਦਾਰਾਂ ਨੂੰ ਉੱਥੇ ਹੀ ਬਿਠਾਉਂਦੇ ਆ, ਆਪਾਂ ਬੈੱਡਰੂਮ 'ਚ ਨਹੀਂ ਲਿਆਂਦੇ, ਰਸੋਈ 'ਚ ਨਹੀਂ ਲਿਆਂਦੇ, ਕਿਉਂਕਿ ਇਹ ਇੱਕ ਮਰਿਆਦਾ ਬਣਾਈ ਹੈ। ਜਿਵੇਂ ਸਾਰੇ ਦੁਨੀਆ ਦੀ ਇਹ ਕਹਿ ਲਓ ਵੀ ਆਪਾਂ ਰਿਸ਼ਤੇਦਾਰ ਨੂੰ ਡਰਾਇੰਗ ਰੂਮ 'ਚ ਬਿਠਾਵਾਂਗੇ, ਪਰ ਕੋਈ ਹਰਜ ਨਹੀਂ ਵੀ ਆਪਾਂ ਬੈੱਡਰੂਮ 'ਚ ਵੀ ਲਿਜਾ ਸਕਦੇ ਹਾਂ। ਪਰ ਇਹ ਦੁਨੀਆ ਦਾ ਇੱਕ ਹੈ ਜਿਹੜਾ ਉਹ ਬਿਰਤਾਂਤ ਹੈ ਜਿਹੜਾ ਬਣਿਆ ਹੋਇਆ ਵੀ ਆਪਾਂ ਰਿਸ਼ਤੇਦਾਰਾਂ ਨੂੰ ਜਿਹੜਾ ਡਰਾਇੰਗ ਰੂਮ 'ਚ ਬਿਠਾਉਣਾ, ਇਹ ਇੱਕ ਗੈਸਚਰ ਬਣਿਆ ਹੋਇਆ ਦੁਨੀਆ ਦਾ। ਬਾਕੀ ਜੇ ਆਪਾਂ ਗੱਲ ਕਰੀਏ ਜਿਵੇਂ ਹੋਟਲ ਦੀ, ਆਪਾਂ ਕਿਸੇ ਹੋਟਲ 'ਚ ਜਾ ਕੇ ਉੱਥੇ ਰੂਮ ਬੁੱਕ ਕਰਦੇ ਹਾਂ, ਜਿਹੜੀ ਹੋਟਲ ਦੀ ਰਸੋਈ ਹੁੰਦੀ ਹੈ ਉੱਥੇ ਵੀ ਇਕੱਲੇ ਉਹਦੇ ਵਰਕਰ, ਹੋਟਲ ਦੇ ਵਰਕਰਾਂ ਨੂੰ ਜਾਣ ਦੀ ਅਨੁਮਤੀ ਹੁੰਦੀ ਹੈ, ਉੱਥੇ ਇਕੱਲੇ ਉਹਨਾਂ ਦਾ ਕੰਮ ਹੁੰਦਾ ਹੈ। ਜੇ ਆਪਾਂ ਉੱਥੇ ਗੱਲ ਕਰੀਏ ਵੀ ਇਹ ਨੈਤਿਕਤਾ ਜਾਂ ਵੀ ਸਾਰਿਆਂ ਦਾ ਹੱਕ ਹੈ, ਤਾਂ ਉੱਥੇ ਇਹ ਗੱਲਾਂ ਨੇ ਜਿਹੜੀਆਂ ਉਹ ਨਹੀਂ ਚੱਲਦੀਆਂ। ਉੱਥੇ ਇਕੱਲੇ ਕੰਮ ਕਰਨ ਵਾਲਿਆਂ ਨੂੰ ਇਹ ਜਾਣ ਦੀ ਅਨੁਮਤੀ ਹੁੰਦੀ ਹੈ। ਤੇ ਜੇ ਆਪਾਂ ਹੋਰ ਗੱਲ ਕਰੀਏ ਤਾਂ ਇੱਕ ਇਜ਼ਰਾਈਲ 'ਚ ਜਗ੍ਹਾ ਹੈ ਜਿਹੜੀ ਯਰੂਸ਼ਲਮ ਉਹਦਾ ਨਾਮ ਹੈ, ਉਹ ਸਿਰਫ ਤੇਤੀ ਏਕੜ ਜਗ੍ਹਾ ਹੈ ਜਿੱਥੇ ਕਿ ਉਹਨਾਂ ਦਾ ਮੰਦਿਰ ਵਗੈਰਾ ਬਣਿਆ ਹੋਇਆ। ਉਸ ਉਹ ਤੇਤੀ ਏਕੜ ਮਕਸਦ 'ਚ ਆਪਣੀ ਜੰਗ ਲੜ ਰਹੇ ਨੇ, ਐਨੇ ਲੋਕਾਂ ਨੂੰ ਉਹਨਾਂ ਨੇ ਮਾਰਤਾ ਵੀ ਕੋਈ ਉਹ ਤੇ ਕਬਜ਼ਾ ਨਾ ਕਰ ਸਕੇ, ਕਿਉਂਕਿ ਉਹ ਉਹਨਾਂ ਦੀ ਜਗ੍ਹਾ ਹੈ, ਉਹ ਉਹਨਾਂ ਦੀ ਮਰਜ਼ੀ ਹੈ ਵੀ ਉਹ ਉੱਥੇ ਕਿਸੇ ਨੂੰ ਆਉਣ ਦੇਣ ਜਾਂ ਨਾ ਆਉਣ ਦੇਣ। ਤੇ ਸਵਾਲ ਇਹ ਵੀ ਆ ਉਹ ਕਾਮਰੇਡਾਂ ਨੂੰ ਵੀ ਜੇ ਤੁਸੀਂ ਗੱਲ ਕਰਦੇ ਹੋ ਵੀ ਪੰਜਾਬ 'ਚ ਕੋਈ ਵੀ ਆ ਕੇ ਰਹਿ ਸਕਦਾ, ਤਾਂ ਤੁਸੀਂ ਉਹ ਜਗ੍ਹਾ ਤੇ ਜਾ ਕੇ ਦਿਖਾਓ ਜਿੱਥੇ ਜਿਵੇਂ ਮੱਕਾ ਹੈ ਜਾਂ ਵੈਟੀਕਨ ਸਿਟੀ ਹੈ ਜਾਂ ਐਰੋਪਲੇਨ ਦਾ ਜਿਹੜਾ ਕਾਕਪਿਟ ਹੈ, ਅਗਲੇ ਉਹਦੇ ਪੁੜੇ 'ਚ ਗੋਲੀ ਮਾਰਨਗੇ।
ਕਿਉਂ? ਤੁਸੀਂ ਉੱਥੇ ਜਾ ਕੇ ਦਿਖਾਓ। ਪੰਜਾਬ 'ਚ ਤਾਂ ਤੁਸੀਂ ਹਰੇਕ ਵਾਰ ਕਹਿ ਦਿੰਦੇ ਹੋ ਵੀ ਇੱਥੇ ਆ ਸਕਦਾ ਕੋਈ, ਕੋਈ ਵੀ ਜਾ ਸਕਦਾ, ਤਾਂ ਉੱਥੇ ਤੁਸੀਂ ਐਂਟਰ ਕਰਕੇ ਦਿਖਾਓ, ਉਹਨਾਂ ਤੇ ਤੁਸੀਂ ਕਿਉਂ ਨਹੀਂ ਬੋਲਦੇ? ਜੇ ਆਪਾਂ ਪੰਜਾਬ ਦੀ ਧਰਤੀ ਦੀ ਗੱਲ ਕਰੀਏ, ਇਹ ਇੱਕ ਬਹੁਤ ਹੀ ਜ਼ਰਖੇਜ਼ ਧਰਤੀ ਹੈ, ਆਪਣੇ ਉਪਜਾਊ ਧਰਤੀ ਹੈ, ਜਿਹੜੀ ਕਿ ਸਾਰੀ ਦੁਨੀਆ ਚੋਂ ਇਕੱਲੀ ਸਭ ਤੋਂ ਜ਼ਿਆਦਾ ਉਪਜਾਊ ਧਰਤੀ ਆਪਣੇ ਪੰਜਾਬ ਦੀ ਹੈ। ਆਪਣੇ ਪੰਜਾਬ ਦਾ ਇੱਕ ਆਪਣਾ ਵੱਖਰਾ ਇਤਿਹਾਸ ਹੈ, ਵੱਖਰਾ ਸੱਭਿਆਚਾਰ ਹੈ, ਜਿੱਥੇ ਆਪਣੇ ਗੁਰੂਆਂ ਦਾ ਖੂਨ ਡੁੱਲ੍ਹਾ, ਸਾਹਿਬਜ਼ਾਦਿਆਂ ਦਾ ਖੂਨ ਡੁੱਲ੍ਹਾ, ਫੇਰ ਜਾ ਕੇ ਇਹ ਇੱਕ ਪਵਿੱਤਰ ਧਰਤੀ ਬਣੀ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਜਦੋਂ ਸਾਡਾ ਆਪਣਾ ਇੱਥੇ ਸੱਭਿਆਚਾਰ ਹੈ, ਆਪਣਾ ਧਰਮ ਹੈ, ਤਾਂ ਫੇਰ ਅਸੀਂ ਹੋਰ ਲੋਕਾਂ ਨੂੰ ਇੱਥੇ ਆਉਣ ਦੀ ਅਨੁਮਤੀ ਕਿਉਂ ਦਈਏ? ਇੱਥੇ ਅਸੀਂ ਹੋਰ ਲੋਕਾਂ ਨੂੰ ਕਿਉਂ ਅਨੁਮਤੀ ਦਈਏ ਵੀ ਤੁਸੀਂ ਆ ਕੇ ਇੱਥੇ ਪਾਣ ਦੀਆਂ ਪਿਚਕਾਰੀਆਂ ਮਾਰੋ ਤੇ ਸਾਡੇ ਬੱਚਿਆਂ ਦਾ ਆ ਕੇ ਬਲਾਤਕਾਰ ਕਰੋ, ਸਾਡੀਆਂ ਕੁੜੀਆਂ ਨੂੰ ਛੇੜੋ ਤੇ ਹੋਰ ਵੀ ਜਾਂ ਜਿਹੜੇ ਗੰਦਾ ਕੰਮ ਕਰਦੇ ਨੇ, ਮੰਨ ਲਓ ਲੋਕਾਂ ਨੂੰ ਗੰਦਾ ਖਾਣਾ ਖਵਾਉਂਦੇ ਨੇ। ਆਪਾਂ ਦੇਖਦੇ ਹਾਂ ਵੀ ਵੀਡੀਓਆਂ ਵਾਇਰਲ ਹੁੰਦੀਆਂ ਨੇ ਭਈਆਂ ਦੀਆਂ, ਕਦੇ ਉਹ ਗੋਲ ਗੱਪਿਆਂ ਵਾਲੇ ਪਾਣੀ 'ਚ ਆਪਣਾ ਬਾਥਰੂਮ ਪਾ ਆਉਂਦੇ ਨੇ, ਕਦੇ ਟੋਬਿਆਂ ਦਾ ਪਾਣੀ ਪਾ ਆਉਂਦੇ ਨੇ। ਆਪਾਂ ਉਹਨਾਂ ਨੂੰ ਅਨੁਮਤੀ ਕਿਉਂ ਦਈਏ ਵੀ ਤੁਸੀਂ ਇਹ ਇੱਥੇ ਆ ਕੇ ਰਹੋ? ਕਿਉਂਕਿ ਜਦੋਂ ਹੋਰ ਦੁਨੀਆ ਤੇ ਸਾਰੇ ਤੇ ਵਿੱਚ ਥਾਵਾਂ ਤੇ ਪਾਬੰਦੀਆਂ ਨੇ, ਉਹਨਾਂ ਦੇ ਆਪਦੇ ਕਾਨੂੰਨ ਨੇ, ਤਾਂ ਪੰਜਾਬ 'ਚ ਵੀ ਇਹ ਕਾਨੂੰਨ ਬਣ ਸਕਦੇ ਨੇ ਵੀ ਬਾਹਰਲੇ ਲੋਕਾਂ ਨੂੰ ਆ ਕੇ ਰਹਿਣ ਦੀ ਜਿਹੜੀ ਅਨੁਮਤੀ ਹੈ ਉਹ ਨਾ ਹੋਵੇ। ਤਾਂ ਇੱਕ ਐਵੇਂ ਕਾਮਰੇਡ ਦਾ ਬਿਆਨ ਆਇਆ, ਉਹ ਕਹਿੰਦਾ ਵੀ ਪੰਜ ਪਿਆਰੇ ਵੀ ਨੇ ਜਿਹੜੇ, ਉਹ ਵੀ ਬਾਹਰੋਂ ਸੀ, ਉਹ ਵੀ ਪੰਜਾਬ ਦੇ ਨਹੀਂ ਸੀ। ਜੇ ਆਪਾਂ ਗੱਲ ਕਰੀਏ ਵੀ ਉਹ ਪੰਜ ਪਿਆਰੇ ਕੀ ਇੱਥੇ ਕੰਮ ਕਰਨ ਆਏ ਸੀ? ਉਦੋਂ ਇੰਨਾ ਪ੍ਰਵਾਸ ਹੁੰਦਾ ਸੀ? ਤਾਂ ਜਿਹੜੇ ਪੰਜ ਪਿਆਰੇ ਸੀ, ਉਹ ਜਦੋਂ ਇੱਥੇ ਜੰਗ ਲੱਗੀ, ਚਾਲੀ ਲੱਖ ਜਿਹੜੇ ਉਹਨਾਂ ਆਪਣੇ ਦੁਸ਼ਮਣ ਸੀ ਉਹਨਾਂ ਨਾਲ ਉਹਨਾਂ ਨੇ ਜੰਗ ਲੜੀ, ਉਹ ਭੱਜੇ ਨਹੀਂ ਸੀ। ਕਿਉਂਕਿ ਆ ਪਿੱਛੇ ਜੇ ਆਪਾਂ ਦੇਖਦੇ ਹਾਂ, ਜਦੋਂ ਪਾਕਿਸਤਾਨ ਨਾਲ ਆਪਣੇ ਇੰਡੀਆ ਦੀ ਜੰਗ ਲੱਗਣ ਦੇ ਅਸਾਰ ਹੋਏ ਸੀ, ਉਦੋਂ ਮਾੜੀਆਂ ਮੋਟੀਆਂ ਮਿਸਾਈਲਾਂ ਚੱਲੀਆਂ ਸੀ। ਇਹ ਭਈਏ ਨੇ ਜਿਹੜੇ ਟ੍ਰੇਨਾਂ ਭਰ ਭਰ ਕੇ ਗੁਜਰਾਤ, ਯੂਪੀ ਵਾਪਸ ਜਾਣ ਲੱਗੇ ਲੱਗੇ ਸੀ, ਤਾਂ ਜਿਹੜੇ ਪੰਜ ਪਿਆਰੇ ਨੇ ਉਹ ਭੱਜੇ ਤਾਂ ਨਹੀਂ ਸੀ। ਸੋ ਇਹ ਜਿਹੜੇ ਕਾਮਰੇਡ ਨੇ, ਇਹ ਹਰ ਵਾਰੀ ਐਵੇਂ ਕਰਦੇ ਨੇ। ਇਹ ਪ੍ਰਵਾਸੀ ਵਰਸਸ ਸਿੱਖ ਦਾ ਮੁੱਦਾ ਬਣਾ ਰਹੇ ਨੇ, ਨਾ ਕਿ ਪ੍ਰਵਾਸੀ ਵਰਸਸ ਪੰਜਾਬੀਆਂ ਦਾ ਮੁੱਦਾ ਬਣਾ ਰਹੇ ਨੇ। ਜੇ ਪਤਾ ਹੋਵੇ ਕਿ ਪੰਜਾਬ 'ਚ ਜਿਹੜੇ ਸਰਪੰਚ ਨੇ ਸਭ ਤੋਂ ਪਹਿਲਾਂ ਮਤਾ ਪਾਇਆ ਵੀ ਪ੍ਰਵਾਸੀਆਂ ਨੂੰ ਪੰਜਾਬ 'ਚੋਂ ਬਾਹਰ ਕੱਢੋ, ਵੀ ਇੱਥੇ ਪੰਜਾਬੀਆਂ ਦੇ ਰਹਿਣ ਦਾ ਅਧਿਕਾਰ ਹੈ, ਉਹ ਜਿਹੜਾ ਸਰਪੰਚ ਹੈ ਉਹ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀ, ਉਹ ਇੱਕ ਹਿੰਦੂ ਸੀ, ਨਾ ਕਿ ਸਿੱਖ ਸੀ। ਸੋ ਜਿਹੜੇ ਇਹ ਕਾਮਰੇਡ ਨੇ, ਇਹ ਹਰੇਕ ਵਾਰ ਇਹ ਸਿੱਖਾਂ ਖਿਲਾਫ ਵੀ ਬੋਲਦੇ ਰਹਿੰਦੇ ਨੇ। ਜੇ ਤੁਹਾਨੂੰ ਐਨੀ ਉਹਨਾਂ ਦਾ ਪਿਆਰ ਆਉਂਦਾ ਤਾਂ ਤੁਸੀਂ ਜਦੋਂ ਪੈਸੇ ਇਕੱਠੇ ਕਰਦੇ ਹੋ ਆਪਣੀਆਂ ਜਥੇਬੰਦੀਆਂ ਲਈ, ਤਾਂ ਉਹਨਾਂ ਤੋਂ ਇਕੱਠੇ ਕਰਿਆ ਕਰੋ, ਪੰਜਾਬੀਆਂ ਤੋਂ ਕਿਉਂ ਇਕੱਠੇ ਕਰਦੇ ਹੋ? ਜਿਵੇਂ ਤੁਸੀਂ ਨਾਮ ਰੱਖਿਆ ਹੋਇਆ ਕਿਸਾਨ ਯੂਨੀਅਨ ਉਗਰਾਹਾਂ, ਤਾਂ ਉਹਦਾ ਨਾਮ ਆਪਣਾ ਰੱਖ ਦਿਓ ਕਿਰਤੀ ਮਜ਼ਦੂਰ ਯੂਨੀਅਨ ਪ੍ਰਵਾਸੀ ਜਾਂ ਪ੍ਰਵਾਸੀ ਮਜ਼ਦੂਰ ਯੂਨੀਅਨ ਉਗਰਾਹਾਂ। ਜਿਵੇਂ ਰਾਜੇਵਾਲ ਵੀ ਉਹਨਾਂ 'ਚ ਹੀ ਸ਼ਾਮਿਲ ਹੈ, ਜਿਹੜਾ ਇਹ ਵੱਖ-ਵੱਖ ਤਰ੍ਹਾਂ ਦੇ ਬਿਆਨ ਦਿੰਦਾ ਵੀ ਇੱਥੇ ਭਈਆਂ ਨੂੰ ਰਹਿਣ ਦਾ ਹੱਕ ਹੈ। ਤਾਂ ਆਪਾਂ ਗੱਲ ਕਰੀਏ ਜੇ ਅੱਗੇ, ਇੱਕ ਜਿਹੜੀ ਆਪਣੇ ਐਸਐਸਪੀ ਹੈ ਜੋਤੀ ਯਾਦਵ, ਜਿਹੜੀ ਕਿ ਹਰਜੋਤ ਬੈਂਸ ਦੇ ਘਰ ਵਾਲੀ ਹੈ, ਉਹਦਾ ਵੀ ਬਿਆਨ ਆਇਆ ਕਿ ਭਾਰਤ ਇੱਕ ਸਾਂਝਾ ਦੇਸ਼ ਹੈ, ਇੱਥੇ ਸਾਰਿਆਂ ਨੂੰ ਰਹਿਣ ਦਾ ਅਧਿਕਾਰ ਹੈ। ਤਾਂ ਜੇ ਇੱਥੇ ਸਾਰਿਆਂ ਨੂੰ ਰਹਿਣ ਦਾ ਅਧਿਕਾਰ ਹੈ, ਉਹਨੇ ਪੰਜਾਬ ਬਾਰੇ ਵੀ ਕਿਹਾ ਵੀ ਪੰਜਾਬ 'ਚ ਵੀ ਸਾਰਿਆਂ ਨੂੰ ਰਹਿਣ ਦਾ ਅਧਿਕਾਰ ਹੈ, ਤਾਂ ਜਿਹੜੀਆਂ ਹੋਰ ਸਟੇਟਾਂ ਨੇ ਪੰਜਾਬ ਦੀਆਂ, ਉੱਥੇ ਵੀ ਪ੍ਰਧਾਨ ਮੰਤਰੀ ਮੋਦੀ ਹੀ ਹੈ। ਜਿਵੇਂ ਆਪਾਂ ਗੱਲ ਕਰੀਏ ਹਿਮਾਚਲ, ਨਾਗਾਲੈਂਡ, ਮਣੀਪੁਰ, ਉੱਤਰਾਖੰਡ, ਵੀ ਉੱਥੇ ਕੋਈ ਵੱਖ ਕਾਨੂੰਨ ਨੇ? ਕਿਉਂਕਿ ਉੱਥੇ ਜਿਹੜਾ ਬਾਹਰਲੇ ਲੋਕਾਂ ਦੇ ਜ਼ਮੀਨ ਲੈਣ ਤੇ ਮਨਾਹੀ ਹੈ। ਜਿਵੇਂ ਹਿਮਾਚਲ 'ਚ ਕੋਈ ਬਾਹਰ ਦਾ ਬੰਦਾ ਜ਼ਮੀਨ ਲੈ ਕੇ ਖੇਤੀ ਨਹੀਂ ਕਰ ਸਕਦਾ ਜਾਂ ਆਪਣਾ ਕਾਰੋਬਾਰ ਨਹੀਂ ਕਰ ਸਕਦਾ, ਸਾਰੇ ਉੱਥੇ ਆਪਣਾ ਕਾਰੋਬਾਰ ਹੈ ਜਿਹੜਾ ਠੇਕੇ ਤੇ ਲੈ ਕੇ ਕਰਦੇ ਨੇ। ਤਾਂ ਐਵੇਂ ਹੀ ਨਾਗਾਲੈਂਡ 'ਚ ਵੀ ਜਿਹੜੀਆਂ ਉੱਥੇ ਆਪਣੀਆਂ ਲੋਕ ਰਹਿੰਦੇ ਨੇ, ਉਹੀ ਜ਼ਮੀਨ ਲੈ ਸਕਦੇ ਨੇ, ਬਾਹਰੋਂ ਕੋਈ ਬੰਦਾ ਨਹੀਂ ਜ਼ਮੀਨ ਲੈ ਸਕਦਾ। ਐਵੇਂ ਉੱਤਰਾਖੰਡ 'ਚ ਹੈ। ਤਾਂ ਫਿਰ ਪੰਜਾਬ 'ਚ ਇਹ ਕਾਹਤੋਂ ਹੈ ਵੀ ਬਾਹਰਲਾ ਬੰਦਾ ਆ ਕੇ ਕੋਈ ਵੀ ਜ਼ਮੀਨ ਲੈ ਸਕਦਾ? ਤਾਂ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਕਹਿੰਦੇ? ਜਾਂ ਫਿਰ ਪੰਜਾਬ 'ਚ ਵੀ ਉਹਨਾਂ ਦੀ ਤਰ੍ਹਾਂ ਕਾਨੂੰਨ ਬਣਾਓ ਵੀ ਇੱਥੇ ਵੀ ਇਕੱਲੇ ਪੰਜਾਬੀ ਨੇ ਜਿਹੜੇ ਜ਼ਮੀਨਾਂ ਲੈ ਸਕਦੇ ਨੇ ਤੇ ਉਹੀ ਖੇਤੀ ਕਰ ਸਕਦੇ ਨੇ, ਵੀ ਬਾਹਰਲਿਆਂ ਨੂੰ ਬੰਦ ਕਰੋ। ਇਹ ਸਿਰਫ ਬਿਆਨ ਤਾਂ ਦੇ ਦਿੰਦੇ ਨੇ, ਪਰ ਨਾ ਕੋਈ ਚੱਜ ਦੀ ਦਲੀਲ ਅੱਗੇ ਰੱਖਣ। ਐਵੇਂ ਵਿੱਚ ਜਿਹੜੇ ਆਪਾਂ ਬੁੱਧੀਜੀਵੀ ਕਹਿੰਦੇ ਆ, ਉਹ ਵੀ ਇੱਕ ਬੁੱਧੀਜੀਵੀ ਨੇ ਬਿਆਨ ਦਿੱਤਾ ਕਿ ਜਿਵੇਂ ਆਪਣੇ ਲੋਕ ਜੇ ਬਾਹਰ ਜਾਂਦੇ ਨੇ, ਜੇ ਉੱਥੋਂ ਆਪਣੇ ਲੋਕਾਂ ਨੂੰ ਭਜਾਇਆ ਜਾਵੇ, ਤਾਂ ਮੈਂ ਇਹ ਦਲੀਲ ਨੂੰ ਜਮਾਂ ਬੇਕਾਰ ਮੰਨਦਾ। ਕਿਉਂਕਿ ਜੇ ਆਪਾਂ ਗੱਲ ਕਰੀਏ, ਜੇ ਕੋਈ ਆਪਣੇ ਉਰੋਂ ਪੰਜਾਬ ਚੋਂ ਬਾਹਰ ਸਟੱਡੀ ਕਰਨ ਲਈ ਜਾਂਦਾ ਜਾਂ ਕੰਮ ਕਰਨ ਲਈ ਜਾਂਦਾ, ਤਾਂ ਉਹ ਸਾਰੇ ਡਾਕੂਮੈਂਟ ਹੈ ਜਿਹੜੇ ਪੂਰੇ ਕਰਕੇ ਜਾਂਦਾ। ਉਹਦੀ ਪੁਲਿਸ ਵੈਰੀਫਿਕੇਸ਼ਨ ਵੀ ਹੁੰਦੀ ਹੈ, ਸਾਰਾ ਉਹ ਬੰਦੇ ਬਾਰੇ ਪੜਚੋਲ ਕੀਤੀ ਜਾਂਦੀ ਹੈ ਵੀ ਇਹਨੇ ਕੋਈ ਕ੍ਰਾਈਮ ਤਾਂ ਨਹੀਂ ਕਰਿਆ। ਉਹ ਬੰਦਾ ਟੈਸਟ ਪਾਸ ਵੀ ਕਰਕੇ ਜਾਂਦਾ ਉਹਨਾਂ ਦੀ ਲੈਂਗੁਏਜ ਦਾ, ਤਾਂ ਬਾਅਦ ਚੋਂ ਉਹਦੇ ਪਾਸਪੋਰਟ ਤੇ ਮੋਹਰ ਲੱਗਦੀ ਹੈ ਵੀਜ਼ੇ ਦੀ। ਉਹ ਆਪਣੇ ਇੱਥੇ ਵਰਗਾ ਕੰਮ ਥੋੜੀ ਹੈ ਵੀ ਸੌ ਦੋ ਸੌ ਦੀ ਟਿਕਟ ਕਰਾਓ, ਸਲੀਪਰ ਡੱਬੇ 'ਚ ਬਹਿ ਕੇ ਪੰਜਾਬ 'ਚ ਆ ਕੇ ਉਤਰ ਜਾਓ ਤੇ ਇੱਥੇ ਆਪਣਾ ਰਹਿਣ ਲੱਗ ਜਾਓ। ਨਾ ਇੱਥੇ ਕਿਸੇ ਦਾ ਕੋਈ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ, ਨਾ ਕਿਸੇ ਦਾ ਕੋਈ ਬੈਕਗ੍ਰਾਉਂਡ ਕੀਤਾ ਚੈੱਕ ਕੀਤਾ ਜਾਂਦਾ। ਤਾਂ ਜੇ ਕੋਈ ਬਾਹਰ ਜਾਂਦਾ, ਉਹਦਾ ਸਭ ਕੁਝ ਚੈੱਕ ਹੁੰਦਾ ਵੀ ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਕੌਣ ਹੈ, ਕਿਵੇਂ ਹੈ। ਸੋ ਇਹਨੂੰ ਆਪਾਂ ਇਹ ਚੀਜ਼ ਨਾਲ ਰਿਲੇਟ ਨਹੀਂ ਕਰ ਸਕਦੇ ਵੀ ਆਪਣੇ ਲੋਕ ਵੀ ਬਾਹਰ ਜਾਂਦੇ ਨੇ, ਵੀ ਐਵੇਂ ਪ੍ਰਵਾਸੀ ਇੱਥੇ ਆਉਂਦੇ ਨੇ। ਸੋ ਤਾਂ ਇਹ ਜਮਾਂ ਬਿਲਕੁਲ ਬੇਕਾਰ ਗੱਲ ਹੈ।
ਹੁਣ ਬਹੁਤ ਲੋਕ ਜਿਹੜੇ ਸਰਪੰਚ ਨੇ, ਉਹ ਇਹ ਮਤੇ ਪਾ ਰਹੇ ਨੇ ਵੀ ਭਈਆਂ ਨੂੰ ਬਾਹਰ ਕੱਢਣਾ ਚਾਹੀਦਾ ਜਾਂ ਇਹਨਾਂ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ। ਮੈਂ ਇਹ ਗੱਲ ਕਹਿਣਾ ਵੀ ਜਿਵੇਂ ਆਪਣੇ ਪੰਜਾਬ 'ਚ ਜਦੋਂ ਭਈਏ ਆਉਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰਨਾ ਚਾਹੀਦਾ ਜੇ ਆਪਾਂ ਉਹਨਾਂ ਨੂੰ ਠੱਲ ਪਾਉਣੀ ਹੈ ਵੀ ਉਹ ਕੋਈ ਕ੍ਰਾਈਮ ਕਰਕੇ ਤਾਂ ਨਹੀਂ ਆਇਆ। ਉਹਨਾਂ ਦੇ ਇੱਥੇ ਆਧਾਰ ਕਾਰਡ ਵਗੈਰਾ ਚੈੱਕ ਹੋਣੇ ਚਾਹੀਦੇ ਨੇ ਵੀ ਕਿੱਥੋਂ ਦਾ ਰਹਿਣ ਵਾਲਾ ਹੈ, ਤੇ ਕੋਈ ਉਹਨਾਂ ਤੇ ਫੀਸ ਵਗੈਰਾ ਲੱਗਣੀ ਚਾਹੀਦੀ ਹੈ ਵੀ ਉਹ ਜ਼ਮੀਨਾਂ ਨਾ ਲੈ ਸਕਣ, ਇਹ ਕਾਨੂੰਨ ਵੀ ਬਣਨਾ ਚਾਹੀਦਾ। ਸੋ ਇੱਕ ਬੰਦੇ ਨੇ ਹੋਰ ਇਹ ਗੱਲ ਕਹੀ, ਜਿਹੜਾ ਕਿ ਭਈਆਂ ਦਾ ਭਈਆ ਸੀ ਤੇ ਪਤਾ ਨਹੀਂ ਯੂਪੀ ਦਾ ਰਹਿਣ ਵਾਲਾ ਸੀ, ਪਤਾ ਨਹੀਂ ਬਿਹਾਰ ਦਾ, ਕਹਿੰਦਾ ਜੇ ਪੰਜਾਬ 'ਚ ਤੁਸੀਂ ਭਈਆਂ ਨੂੰ ਕੁਝ ਕਿਹਾ, ਜਿਹੜੇ ਬਾਹਰ ਰਹਿੰਦੇ ਨੇ ਪੰਜਾਬੀ ਹੋਰ ਸਟੇਟਾਂ 'ਚ, ਵੀ ਅਸੀਂ ਉਹਨਾਂ ਨੂੰ ਮਾਰ ਦਾਂਗੇ, ਚੁਰਾਸੀ ਵਾਲਾ ਹਾਲ ਕਰ ਦਾਂਗੇ। ਤਾਂ ਮੈਂ ਇਹ ਲੀਡਰਾਂ ਨੂੰ ਵੀ ਸਵਾਲ ਕਰਦਾ, ਜਿਵੇਂ ਪਿੱਛੇ ਅਕਾਲੀ ਦਲ ਨੇ ਇੱਕ ਜਥੇਦਾਰ ਬਣਾਇਆ ਸੀ, ਮਹੇਸ਼ ਵਰਮਾ ਜੀ ਦਾ ਨਾਮ ਸੀ, ਜਿਹੜਾ ਕਿ ਬਾਹਰਲੀ ਸਟੇਟ ਦੇ ਹੀ ਰਹਿਣ ਵਾਲਾ ਸੀ, ਭਈਆ ਸੀ। ਤਾਂ ਆਪਾਂ ਉਹਨਾਂ ਤੋਂ ਵੀ ਪੁੱਛ ਸਕਦੇ ਹਾਂ ਵੀ ਤੁਸੀਂ ਇਹ ਕੀ ਸੋਚ ਕੇ ਬਣਾਇਆ ਸੀ ਵੀ ਤੁਸੀਂ ਭਈਆਂ ਨੂੰ ਸਾਡੇ ਸਿਰ ਤੇ ਬਿਠਾ ਰਹੇ ਹੋ। ਤਾਂ ਕਰਕੇ ਜਿਹੜੇ ਇਹ ਕਾਮਰੇਡ ਨੇ ਜਾਂ ਲੀਡਰ ਨੇ, ਇਹ ਐਵੇਂ ਹੀ ਆਪਣੇ ਬਿਆਨ ਦਿੰਦੇ ਰਹਿੰਦੇ ਨੇ। ਸੋ ਮੈਂ ਆਸ ਕਰਦਾ ਵੀ ਜਿਹੜੀ ਆਪਣੀ ਪੰਜਾਬ ਸਰਕਾਰ ਹੈ, ਉਹ ਕੋਈ ਬਿੱਲ ਪਾਸ ਕਰੇ ਤੇ ਇਹਨਾਂ ਤੇ ਕਾਨੂੰਨ ਬਣਾਵੇ ਵੀ ਜਿਹੜੇ ਮੂੰਹ ਚੱਕ ਕੇ ਇੱਥੇ ਆ ਕੇ ਰਹਿਣ ਲੱਗ ਜਾਂਦੇ ਨੇ, ਬਾਅਦ ਚੋਂ ਗਲਤ ਹਰਕਤਾਂ ਕਰਦੇ ਨੇ, ਵੀ ਉਹਨਾਂ ਨੂੰ ਠੱਲ ਪੈ ਸਕੇ। ਸੋ ਸੁਖਪਾਲ ਕਹਿ ਰਹੇ ਨੇ ਵੀ ਪਹਿਲਾਂ ਇੱਕ ਬਿੱਲ ਲਿਖ ਕੇ ਭੇਜਿਆ ਸੀ ਆਪਣੀ ਵਿਧਾਨ ਸਭਾ 'ਚ, ਸੋ ਹੁਣ ਵੀ ਕੋਈ ਬਿੱਲ ਬਣਨਾ ਚਾਹੀਦਾ। ਸੋ ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ।